ਨਿਮਖ ਨ ਹੋਏ ਉਦਾਸ।
ਕਹੋ ਨਾਨਕ ਭਜ ਹਰ ਮਨਾ।
ਪਰੈ ਨ ਜਮ ਕੇ ਫਾਸ।
ਕਰਮ ਆਪੇ ਇਉ ਹੀ ਗਇਓ।
ਲਿਓ ਜਰਾ ਤਨ ਜੀਤ।
ਕਹੋ ਨਾਨਕ ਭਜ ਹਰ ਮਨਾ।
ਔਧ ਜਾਤ ਹੈ ਮੀਤ।
ਬਿਰਧ ਭਇਓ ਸੂਝੈ ਨਹੀਂ।
ਕਾਲ ਪਹੁੰਚਿਓ ਆਨ।
ਬਸੈ।
ਤਨ ਕਹੈ ਪੁਕਾਰ।
ਨਾਨਕ ਤੇ ਨਾਨਕ ਸੁਣ ਰੇ ਮਨਾ। ਪ੍ਰਾਨੀ ਮਮਤਾ ਤਜੈ। ਨਾਨਕ ਆਪਨ ਤਰੈ।
ਔਰਨ
ਸੁਪਨਾ ਅਰ ਪੇਖਣਾ। ਮੈਂ ਕਸ ਸਾਚੋ ਨਹੀਂ।
ਨਾਨਕ ਬਿਨ ਭਗਵਾਨ।
ਨਿਸ ਦਿਨ ਮਾਇਆ ਕਰਨੀ। ਮੈਂ ਨਾਨਕ ਕੋ।
ਨਾਰਾਇਣ ਜਿਹ ਚੀਤ।
ਜੈਸੇ ਜਗ ਤੇ ਬੁੱਧ ਬੁੱਧਾ।
ਉਪਜੈ ਬਿਨਸੈ ਮੀਤਾ।
ਜਗ ਰਚਨਾ ਤੈਸੇ ਰਚੀ। ਜਾਮੇ ਕਸੂ ਨ ਚੇਤਈ।
ਮਦ ਮਾਇਆ ਕੈ ਅੰਧਾ।
ਕਹੋ ਨਾਨਕ ਬਿਨ ਹਰ ਭਜਨ।
ਮਰਤ ਕਾਹੇ ਜਮ ਫੰਦਾ।
ਜੋ ਸੁਖ ਕੋ ਚਾਹੈ ਸਦਾ।
ਸਰਨ ਰਾਮ ਕੀ ਲੇਹਿ।
ਕਹੋ ਨਾਨਕ ਸੁਣ ਰੇ ਮਨਾ।
ਦੁਰਲਭ ਮਾਨਵ ਦੇਹ।
ਮਾਇਆ ਕਾਰਨ ਧਾਵਹੀ।
ਦੂਰ ਭਇਓ ਗਮ ਜਾਣਾ।
ਕਹੋ ਨਾਨਕ ਬਿਨ ਹਰ ਭਜਨ।
ਬਿਰਥਾ ਜਨਮ ਸਰਾਣਾ।
ਜੋ ਪ੍ਰਾਨੀ ਨਿਸ ਦਿਨ ਭਜੈ।
ਰੂਪ ਰਾਮ ਤੇ ਜਾਣਾ।
ਹਰ ਜਨ ਹਰਿ ਅੰਤਰ ਨਹੀਂ।
ਨਾਨਕ ਸਾਚੀ ਮਾਨਾ।
ਮਨ ਮਾਇਆ ਮੈਂ ਬਦ ਰਹਿਓ।
ਵਿਸਰਿਓ ਗੋਬਿੰਦ ਨਾਮਾ।
ਕਹੋ ਨਾਨਕ ਬਿਨ ਹਰ ਭਜਨ।
ਜੀਵਨ ਕੌਣ ਕਾਮਾ।
ਪ੍ਰਾਨੀ ਰਾਮ ਨ ਚੇਤਈ।
ਮਦ ਮਾਇਆ ਕੈ ਅੰਧਾ।
ਕਹੋ ਨਾਨਕ ਹਰ ਭਜਨ ਬਿਨ।
ਮਰਤ ਕਾਹੇ ਜਮ ਫੰਦਾ।
ਸੁਖ ਮੈਂ ਬਹੁ ਸੰਗੀ ਭਏ।
ਦੁਖ ਮੈਂ ਸੰਗ ਨ ਕੋਇ।
ਕਹੋ ਨਾਨਕ ਹਰ ਭਜ ਮਨਾ।
ਆਨੰਦ ਸਹਾਈ ਹੋਏ।
ਜਨਮ ਜਨਮ ਭਰਮਤ ਫਿਰਿਓ।
ਛੁਟਿਓ ਨ ਜਮ ਕੋ ਤਰਾਸ।
ਕਹੋ ਨਾਨਕ ਹਰ ਭਜ ਮਨਾ।
ਨਿਰਭੈ ਪਾਵਹਿ ਵਾਸ।
ਜਤਨ ਬਹੁਤ ਮੈਂ ਕਰ ਰਹਿਓ।
ਛੁਟਿਓ ਨ ਮਨ ਕੋ ਮਾਨਾ।
ਤੁਧ ਮਤ ਸਿਉ ਨਾਨਕ ਪਰਿਓ।
ਰਾਖ ਲੇਹੁ ਭਗਵਾਨ।
ਬਾਲ ਜੁਆਨੀ ਅਰ ਬਿਰਧ ਪੁਨ।
ਦੀਨ ਅਵਸਥਾ ਜਾਨ।
ਕਹੋ ਨਾਨਕ ਹਰ ਭਜਨ ਬਿਨ।
ਬਿਰਥਾ ਸਭ ਹੀ ਮਾਨਾ।
ਕਰਨੋ ਤੋ ਸੋ ਨਾ ਕੀਓ।
ਪਰਿਓ ਲੋਭ ਕੈ ਫੰਦ।
ਨਾਨਕ ਸਮਿਓ ਰਮ ਗਇਓ।
ਅਬ ਕਿਆ ਰੋਵਤ ਅੰਧ।
ਮਨ ਮਾਇਆ ਮੈਂ ਰਮ ਰਹਿਓ।
ਨਿਤ ਸਚ ਨਾਹਿ ਮੀਤਾ।
ਨਾਨਕ ਮੂਰਤ ਚਿਤ ਰਜਿਓ।
ਕਾਗਤ ਨਾਹਿ ਮੀਤਾ।
ਹਰ ਚਾਹਤ ਕਛ ਔਰ।
ਔਰੈ ਕੀ ਔਰੈ ਭਈ।
ਚਿਤਵਤ ਰਹਿਓ ਟਕਾਉਰ।
ਨਾਨਕ ਬਾਸੀ ਕਰ ਪਰੇ।
ਯਤਨ ਬਹੁਤ ਸੁਖ ਕੇ ਕੀਏ।
ਦੁਖ ਕੋ ਕੀਓ ਨ ਕੋਇ।
ਕਹੋ ਨਾਨਕ ਸੁਣ ਰੇ ਮਨਾ।
ਹਰ ਭਾਵੈ ਸੋ ਹੋਏ।
ਜਗਤ ਭਿਖਾਰੀ ਫਿਰਤ ਹੈ।
ਸਭ ਕੋ ਦਾਤਾ ਰਾਮ।
ਕਹੋ ਨਾਨਕ ਮਨ ਸਿਮਰਤ ਹੈ।
ਪੂਰਨ ਹੋ ਪਹਿ ਕਾਮਾ।
ਭੂਖੈ ਮਾਨ ਕਹਾ ਕਰੈ।
ਜਗ ਸੁਪਨੈ ਜਾਣਾ।
ਮੈਂ ਕਸ ਤੇਰੋ ਨਹੀਂ।
ਨਾਨਕ ਕਹੇ ਬਖਾਨਾ।
ਅਲਪ ਕਰਤ ਹੈ ਦੇਹ ਕੋ।
ਬਿਨਸੈ ਛਿਨ ਮਹਿ ਮੀਤਾ।
ਪ੍ਰਾਨੀ ਹਰਿ ਜਸ ਕਹਿਓ।
ਨਾਨਕ ਤੇ ਜਗ ਜੀਤਾ।
ਜਿਹ ਘਟ ਸਿਮਰਨ ਰਾਮ ਕੋ।
ਸੋ ਨਰ ਮੁਕਤਾ ਜਾਣਾ।
ਤਿਹ ਨਰ ਹਰਿ ਅੰਤਰ ਨਹੀਂ।
ਨਾਨਕ ਸਾਚੀ ਮਾਨਾ।
ਏਕ ਭਗਤ ਭਗਵਾਨ।
ਜੇ ਪ੍ਰਾਨੀ ਪੈ ਨਾਇ ਮਨਾ।
ਵੈਸੇ ਸੁਕਟ ਸੁਆਨ।
ਨਾਨਕ ਮਾਨੋ ਕਾਹਿ ਤਨਾ।
ਸੁਆਮੀ ਕੋ ਗ੍ਰਹੁ ਜਿਉ ਸਦਾ।
ਵਾਨ ਤਜਤ ਨਹੀਂ ਜਤਾ।
ਨਾਨਕ ਇਹ ਬਿਧ ਹਰਿ ਭਜੋ।
ਇਕ ਮਨ ਹੋਏ ਇਕ ਚਿੱਤਾ।
ਬਰਤ ਹਰਿ ਦਾਨ ਵਸਤੂ ਪਈਓ।
ਸਤ ਸੰਤੋਖਾ ਵਿਚਾਰੋ।
ਅੰਮ੍ਰਿਤ ਨਾਮ ਠਾਕੁਰ ਕਾ ਪਇਓ।
ਜਿਸ ਕਾ ਸਭਸ ਆਧਾਰੋ।
ਜੇ ਕੋ ਖਾਵੈ ਜੇ ਕੋ ਭੁੰਚੈ।
ਤਿਸ ਕਾ ਹੋਏ ਉਧਾਰੋ।
ਇਹ ਵਸਤ ਤਜੀ ਨਹਿ ਜਾਈ।
ਨਿਰਤ ਨਿਰਤ ਰਖ ਅਰ ਧਾਰੋ।
ਤਮ ਸੰਸਾਰ ਚਰਨ ਲਗ ਤਰੀਐ।
ਸਭ ਨਾਨਕ ਬ੍ਰਹਮਾ ਪਸਾਰੋ।
ਸਲੋਕ ਮਹਲਾ
ਪੰਜਵਾਂ।
ਤੇਰਾ ਕੀਤਾ ਜਾਤੋ ਨਾਹੀ।
ਮੈਨੂੰ ਜੋਗਾ ਕੀਤੋਈ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਆਪੇ ਤਰਸ ਪਇਓਈ।
ਤਰਸ ਪਿਆ
ਮੇਰਾ ਮਤ ਹੋਈ। ਸਤਿਗੁਰ ਸੱਜਣਾ ਮਿਲਿਆ।
ਨਾਨਕ ਨਾਮ
ਮਿਲੈ ਤਾਂ ਜੀਵਾ ਮਨ ਦੀਵੈ ਹਰਿਆ।
ਇੱਕ ਓੰਕਾਰ।
ਸਤਿਗੁਰ ਪ੍ਰਸਾਦ। ਰਾਗ ਮਾਲਾ।
ਰਾਗ ਏਕ ਸੰਗ ਪੰਚ ਬਡੰਗਨ।
ਸੰਗ ਅਲਾਪੈ ਆਠੋ ਨੰਦਨ।
ਰਾਗ ਭੈਰੋ ਵੈ ਕਰਹੀ।
ਪੰਚ ਰਾਗਣੀ ਸੰਗ ਉਚਰਹੀ।
ਪ੍ਰਥਮ ਭੈਰਵੀ ਬਿਲਾਵਲੀ।
ਪੁਨ ਆਰਤੀ ਗਾਵੈ ਪੰਗਰੀ।
ਪੁਨ ਅਸਲੇਖੀ ਕੀ ਪਈ ਬਾਰੀ।
ਏ ਭੈਰੋ ਕੀ ਪੰਚੋ ਨਾਰੀ।
ਪੰਚਮ ਹਰਖ ਦਿਸਾਤ ਸੁਨਾਵਹਿ।
ਮੰਗਲ ਮਧ ਮਾਧਵ ਗਾਵਹਿ।
ਲਲਤ ਬਿਲਾਵਲ ਗਾਵਹੀ।
ਆਪਣੀ ਆਪਣੀ ਭਾਂਤ।
ਅਸ਼ਟ ਪੁੱਤਰ ਭੈਰਵ ਕੇ।
ਗਾਵਹਿ ਗਾਇਨ ਪੰਤਰਾ।
ਕੁਟੀਆ ਮਾਲ ਕਉ ਸਕ ਅਲਾਪਹਿ।
ਸੰਗ ਰਾਗਣੀ ਪੰਚੋ ਤਾਪਹਿ।
ਗੰਧ ਕਰੀ ਅਰ ਦੇਵ ਗੰਧਾਰੀ।
ਗੰਧਾਰੀ ਸੀ ਹੁੰਦੀ ਉਚਾਰੀ।
ਧਨਾਸਰੀਏ ਪਾਂਚੋ ਗਾਈ।
ਮਾਲ ਰਾਗ ਕਉ ਸਕ ਸੰਗ ਲਾਈ।
ਮਾਧੋ ਮਸਤ ਅੰਗ ਮੇਵਾਰਾ।
ਪ੍ਰਬਲ ਚੰਡ ਕਉ ਸਕ ਉਪਾਰਾ।
ਕਉ ਪਟ ਔ ਪਉ ਰਾਨਦ ਗਾਏ।
ਅਸ਼ਟ ਮਾਲ ਕਉ ਸਕ ਸੰਗ ਲਾਏ।
ਪੁਨ ਆਇਓ ਹਿੰਡੋਲ।
ਪੰਚ ਨਾਰ ਸੰਗ ਅਠ ਸੁਤਰਾ।
ਬੂਝੇ ਤਾਨ ਕਲੋਲ।
ਗਾਇਨ ਤਾਰ ਮਿਲਾਵੇ।
ਤੇਲੰਗੀ ਦੇਵ ਕਰਿਆਈ।
ਬਸੰਤੀ ਸੰਤੂਰ ਸੁਹਾਈ।
ਸਰਸ ਅਹੀਰੀ ਲੈ ਆਰਜਾ।
ਸੰਗ ਲਾਈ ਪੰਜੋ ਆਰਜਾ।
ਪਰਮਾਨੰਦ ਭਾਸ ਕਰ ਆਏ।
ਸੁੰਦਰ ਬਿੰਗ ਮੰਗਲ ਸੁਹਾਏ।
ਸਰ ਸੁਬਾਨ ਆਉ ਆਹੇ ਬਿਨੋਦਾ।
ਗਾਵੈ ਸਰਸ ਬਸੰਤ ਕਮੋਦਾ।
ਅਸ਼ਟ ਪੁੱਤਰ ਮੈਂ ਕਹੇ ਸਵਾਰੀ।
ਪੁਨ ਆਈ ਦੀਪਕ ਕੀ ਮਾਰੀ।
ਕਰ ਛੇਤੇ ਪਟ ਮੰਜਰੀ।
ਟੋਡੀ ਧਈ ਅਲਾਪ।
ਕਾਮੋਤੀਓ ਸਾਹਿਬ। ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਤ ਭੁਖਾ ਸਭ ਗਵਾਈਆ। ਕਰ ਸਾਧ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆ। ਕਹੈ ਨਾਨਕ ਸੁਣੋ ਸੰਤੋ, ਸਭ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਬਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਬਾਜੇ, ਕਲਾ ਜਿਤ ਘਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਨ ਕਉ, ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਬਾਜੇ। ਆਨੰਦ ਸੁਣੋ ਵਡ ਭਾਗੀ ਹੋ।
ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ।
ਸਗਲ ਵਸੂਰੇ।
ਦੁਖ ਰੋਗ ਸੰਤਾਪ ਉਤਰੇ।
ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ।
ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ।
ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ ਗਤ ਮਿਤ
ਤੁਮਰੀ ਜਾਣੀ, ਨਾਨਕ ਦਾਸ ਸਦਾ ਕੋ।
ਬੋਲੇ ਸੋ ਨਿਹਾਲ। ਬੋਲੇ
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨ ਕੋ ਹੀਰਾ ਸਾਧ ਕਰੈ, ਕਰੈ ਆਨ ਕੀ ਆਸ। ਤੇ ਨਰ ਭੋਜ ਜਾਣਦੇ, ਸਤ ਭਾਖੈ ਰਵਿਦਾਸ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਜਾ ਕੋ ਹਰਿ ਰੰਗ ਲਾਗੋ ਇਸ ਜੁਗ ਮਾਹੈ, ਸੋ ਕਹੀਅਤ ਹੈ ਸੂਰਾ। ਆਤਮਾ ਜਿਨੈ ਸਗਲ ਬਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਜਾ ਕੋ ਹਰਿ ਰੰਗ ਲਾਗੋ ਇਸ ਜੁਗ ਮਾਹੈ, ਸੋ ਕਹੀਅਤ ਹੈ ਸੂਰਾ। ਸਾਰੀ ਵਿਭਾਵ ਨਾਮ ਧਿਆਵ, ਸਹਿਜ ਸਮਾਧਨ ਸੰਗ। ਰਹਾਉ। ਜਨ ਕੇ ਚਰਨ ਬਸੋ।
ਅੱਜ ਦੇ ਮੁਬਾਰਕ ਦਿਹਾੜੇ ਤੇ ਸੰਗਤਾਂ ਨੂੰ ਵਧਾਈ ਦੇਵਾਂਗਾ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਆਰਤੀ ਕੀਤੀ ਹੈ ਪ੍ਰਮਾਤਮਾ ਦੀ। ਗਗਨ ਮੈਂ ਥਾਲ ਰਵੀ ਚੰਦ ਦੀਪਕ ਬਨੇ, ਤਾਰਕਾ ਮੰਡਲ ਜੰਕ ਮੋਤੀ। ਧੂਪ ਮਨ ਨਾਲ ਪਵਨ ਚਰਨ ਕਰੇ, ਸਗਲ ਮੰਡਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਇਹ ਆਰਤੀ ਧਨਾਸਰੀ ਰਾਗ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਰਮਾਤਮਾ ਨੂੰ ਉਹਨੂੰ ਸਨਮੁਖ ਰੱਖ ਕੇ ਇੱਕ ਆਰਤੀ ਕੀਤੀ ਹੈ ਪਿਆਰਿਓ, ਵੀ ਤੇਰੀ ਕੈਸੀ ਆਰਤੀ ਹੋਏ, ਭਵ ਖੰਡਨਾ ਤੇਰੀ ਆਰਤੀ।
ਵੀ ਜਿਹੜੀ ਇਹ ਸਾਰੀ ਹਵਾ ਚੱਲ ਰਹੀ ਹੈ, ਦੇਖੋ ਪਿਆਰੋ, ਕਿੰਨੇ ਸੂਖਮ ਖਿਆਲ ਨੇ, ਕਿੰਨੇ ਡੂੰਘੇ ਖਿਆਲ ਨੇ। ਵੀ ਇਹ ਸਾਰੀ ਆਪਾਂ ਹੁਣ ਜਿਵੇਂ ਚੌਰ ਕਰ ਰਹੇ ਹਾਂ, ਕਹਿੰਦੇ ਸਾਰੀ ਜਦੋਂ ਹਵਾ ਚੱਲਦੀ, ਸੱਚੇ ਪਾਤਸ਼ਾਹ ਤੈਨੂੰ ਚੌਰ ਹੀ ਹੋ ਰਿਹਾ ਹੈ। ਸਗਲੀ ਬਨਸਪਤੀ ਜਿੰਨੇ ਵੀ ਫੁੱਲ ਹਨ, ਮੈਂ ਕੀ ਭੇਟ ਕਰ ਸਕਦਾ? ਇਹੀ ਆਰਤੀ ਪਿਆਰਿਓ ਭਗਤ ਰਵਿਦਾਸ ਮਹਾਰਾਜ ਨੇ ਕੀਤੀ ਹੈ। ਹੁਣ ਜੇ ਅਸੀਂ ਆਰਤੀ ਮਾ ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਇਹੀ ਆਰਤੀ ਭਗਤ ਰਵਿਦਾਸ ਮਹਾਰਾਜ ਨੇ ਕੀਤੀ ਹੈ। ਹੁਣ ਜੇ ਪਿਆਰਿਓ ਅਸੀਂ ਪਿਆਰ ਨਾਲ ਨਾ ਕਿਤੇ ਪ੍ਰਮਾਤਮਾ ਕਿਰਪਾ ਕਰੇ, ਗੁਰੂ।